ਕਿਸਾਨੀ ਸੰਘਰਸ਼ ਲਗਾਤਾਰ ਜਾਰੀ ਹੈ। ਇਸ ਸੰਘਰਸ਼ ਦੀ ਜੇਕਰ ਗੱਲ ਕਰੀਏ, ਅਰਨੋ ਪਿੰਡ ਦੀ ਜੇਕਰ ਗੱਲ ਕਰੀਏ, ਅਰਨੋ ਪਿੰਡ ਦੇ ਖਾਸੇ ਕਿਸਾਨ ਜਿਹੜੇ ਨੇ khanauri border ਤੇ ਡਟੇ ਹੋਏ ਨੇ, ਕਈ ਇੰਜਰਡ ਹੋਏ। ਇੱਕ ਜੇਕਰ ਕਿਸਾਨ ਦੀ ਗੱਲ ਕਰੀਏ ਕਰਨੈਲ ਸਿੰਘ ਦੀ, ਉਹ ਵੀ ਅਰਨੋ ਨਾਲ ਤਾਲੁਕ ਰੱਖਦੇ ਸੀ, ਉਹਨਾਂ ਦੀ ਕੱਲ ਰਾਤ ਜਿਹੜੀ ਹੈ ਮੌਤ ਵੀ ਹੋ ਗਈ ਹੈ। ਗੱਲਬਾਤ ਕਰਾਂਗੇ, ਵਿਕਰਮ ਜੀ ਸਾਡੇ ਨਾਲ ਨੇ। ਇਹਨਾਂ ਦੀ ਵੀਡੀਓ ਬੜੀ ਵਾਇਰਲ ਹੋਈ ਸੀ। ਤੇਰਾਂ ਤਰੀਕ ਨੂੰ ਇੱਕ ਕਿਸਾਨ ਨੂੰ ਕਈ ਮੁੰਡੇ ਜਿਹੜੇ ਨੇ ਉਹ ਚੱਕ ਕੇ ਲੈ ਕੇ ਆਉਂਦੇ ਨੇ, ਪੈਰ ਟੁੱਟਿਆ ਹੁੰਦਾ ਹੈ, ਪੈਰ ਦੇ ਵਿੱਚੋਂ ਖੂਨ ਜਿਹੜਾ ਉਹ ਨਿਕਲ ਰਿਹਾ ਹੁੰਦਾ ਹੈ। ਇਹ ਵਿਕਰਮ ਨੇ ਜਿਹੜੇ khanauri border ਤੇ ਡਟੇ ਹੋਏ ਸੀ, ਅਥਰੂ ਗੈਸ ਦਾ ਗੋਲਾ ਇਹਨਾਂ ਦੇ ਪੈਰ ਦੇ ਉੱਪਰ ਡਿੱਗਦਾ ਔਰ ਉਸ ਤੋਂ ਬਾਅਦ ਹੱਡੀਆਂ ਜਿਹੜੀਆਂ ਨੇ ਉਹ ਟੁੱਟ ਜਾਂਦੀਆਂ ਨੇ। ਇਲਾਜ ਕਰਾਇਆ ਇਹਨਾਂ ਨੇ, ਪੈਰ ਦੇ ਵਿੱਚ ਰਾਡ ਪਈ ਹੈ। ਉਸ ਤੋਂ ਬਾਅਦ ਮੁੜ ਤੋਂ ਇਹ ਪਟਿਆਲਾ ਆਪਣੇ ਸਾਥੀਆਂ ਕੋਲ ਆਉਂਦੇ ਹੋਏ ਨਜ਼ਰ ਆਏ ਨੇ। ਪਟਿਆਲਾ ਰਜਿੰਦਰਾ ਹਸਪੀਟਲ ਦੇ ਵਿੱਚ ਵੀ ਕਿਸਾਨ ਡਟੇ ਹੋਏ ਨੇ, ਕਿਉਂਕਿ ਇੱਥੇ ਲਗਾਤਾਰ ਜਿਹੜੇ ਬਾਰਡਰਾਂ ਦੇ ਉੱਪਰ ਕਿਸਾਨ ਸ਼ਹੀਦ ਹੋ ਰਹੇ ਨੇ, ਉਹਨਾਂ ਦੀ ਮ੍ਰਿਤਕ ਦੇਹ ਨੂੰ ਰਜਿੰਦਰਾ ਹਸਪੀਟਲ ਲੈ ਕੇ ਆਇਆ ਜਾਂਦਾ ਹੈ। ਸ਼ੁਭਕਰਨ ਦੀ ਗੱਲ ਕਰੀਏ, ਉਸ ਦੀ ਮ੍ਰਿਤਕ ਦੇਹ ਇੱਥੇ ਹੈ। ਕਰਨੈਲ ਸਿੰਘ ਦੀ ਮ੍ਰਿਤਕ ਦੇਹ ਜਿਹੜੀ ਹੈ ਉਹ ਇੱਥੇ ਹੈ। ਵਿਕਰਮ ਨਾਲ ਗੱਲਬਾਤ ਕਰਦੇ ਹਾਂ। ਕੀ ਕਹਿੰਦੇ ਜੀ ਹੁਣ ਹੌਸਲੇ?
ਹੌਸਲੇ ਬੁਲੰਦ ਨੇ, ਚੜ੍ਹਦੀ ਕਲਾ ਹੈ। ਇਹ ਜਿਹੜੇ ਸੰਘਰਸ਼ ਲੜਨੇ ਆ, ਇਹ ਸਾਡੇ ਜਿਹੜੇ ਪੂਰਵਜਾਂ ਤੋਂ ਅਸੀਂ ਸਿੱਖੇ ਆ, ਸਾਡੇ ਗੁਰੂਆਂ ਨੇ ਜਿਹੜੇ ਸੰਘਰਸ਼ ਕੀਤੇ ਆ ਅਤੇ ਅੱਜ ਉਹਨਾਂ ਦੇ ਰਸਤੇ 'ਤੇ ਅਸੀਂ ਤੁਰ ਰਹੇ ਹਾਂ ਅਤੇ ਸਾਨੂੰ ਬਹੁਤ ਖੁਸ਼ੀ ਹੈ ਕਿ ਅਸੀਂ ਇਸ ਕਾਬਲ ਹਾਂ ਕਿ ਅਸੀਂ ਉਹਨਾਂ ਦੇ ਰਸਤੇ 'ਤੇ ਤੁਰ ਰਹੇ ਹਾਂ।
ਅਰਨੋ ਪਿੰਡ ਵਾਲੇ ਬੜੇ ਹੌਸਲੇ ਵਾਲੇ ਹੈ, ਲਗਾਤਾਰ ਕਹਿੰਦੇ ਅਰਨੋ ਪਿੰਡ ਤੋਂ ਹੀ ਜੁੜੇ ਹੋਏ ਕਿਸਾਨ ਜਿਹੜੇ ਨੇ ਇੰਜਰਡ ਵੀ ਹੋ ਰਹੇ ਨੇ ਔਰ ਸ਼ਹੀਦੀਆਂ ਵੀ ਉਹਨਾਂ ਦੀ ਹੁੰਦੀਆਂ ਨਜ਼ਰ ਆ ਰਹੀਆਂ।
ਹਾਂਜੀ ਬਿਲਕੁਲ। ਹਾਂਜੀ, ਤੇਰਾਂ ਤਰੀਕ ਤੋਂ ਨੂੰ ਜਦੋਂ ਅਸੀਂ ਗਏ ਹਾਂ, ਪਹਿਲਾਂ ਸਾਡੇ ਪਿੰਡ ਦਾ ਇੱਕ ਸਤਪਾਲ ਰਾਮ ਜਿਹੜਾ ਸੀ, ਉਹਦੇ ਇੱਥੇ ਗੋਡੇ 'ਤੇ ਲੱਗਾ ਸੀਗਾ ਇਹੀ ਬਰਸਟ ਜਿਹੜਾ ਆ, ਅਤੇ ਉਹ ਵੀ ਕਾਫੀ ਦਿਨ ਹੋਸਪਿਟਲ 'ਚ ਰਿਹਾ। ਉਸ ਤੋਂ ਇੱਕ ਘੰਟਾ ਬਾਅਦ ਹੀ ਜਦੋਂ ਉਹਨੂੰ ਅਸੀਂ ਆਪਣਾ ਐਂਬੂਲੈਂਸ 'ਚ ਪਾ ਕੇ ਭੇਜਿਆ ਜਦੋਂ ਹਸਪਤਾਲ, ਉਸ ਤੋਂ ਥੋੜ੍ਹੀ ਦੇਰ ਬਾਅਦ ਹੀ ਜਿਹੜਾ ਮੇਰੇ ਇੱਥੇ ਲੱਗਾ ਜਿਹੜਾ ਉਹ ਗੈਸ ਵਾਲਾ ਗੋਲਾ ਜਿਹੜਾ ਆਪਾਂ ਕਹਿ ਲਈਏ ਉਹਨੂੰ, ਬਹੁਤ ਜਿਹੜਾ ਫਾਸਟ ਉਹ ਗਨ ਦੇ ਨਾਲ ਚਲਾਉਂਦੇ ਆ ਅਤੇ ਜਿੱਥੋਂ ਦੀ ਲੰਘਦਾ ਉੱਥੋਂ ਫਿਰ ਚੀਰ ਕੇ ਰੱਖ ਦਿੰਦਾ ਜੀ।
ਬਿਲਕੁਲ, ਵੀਡੀਓ ਵੇਖੀ ਸੀ ਤੁਹਾਡੀ, ਮੁੰਡੇ ਚੱਕ ਕੇ ਲੈ ਕੇ ਆਏ ਉੱਥੋਂ ਔਰ ਪੈਰ ਬਿਲਕੁਲ ਟੁੱਟਿਆ ਹੋਇਆ ਸੀ।
ਹਾਂਜੀ
ਕੀ ਉਸ ਸਮਾਂ ਮਹਿਸੂਸ ਕਰ ਰਹੇ ਸੀ?
ਜੀ, ਉਸ ਸਮੇਂ ਮਹਿਸੂਸ ਤਾਂ ਇਹ ਹੈ ਵੀ ਸਰਕਾਰਾਂ ਮਤਲਬ ਕਿ ਜੇ ਅਸੀਂ ਆਪਣੇ ਹੱਕ ਮੰਗਦੀਆਂ ਨੇ ਅਤੇ ਕਿਉਂ ਸਾਡੇ ਨਾਲ ਇੰਨਾ ਜ਼ੁਲਮ ਕਰ ਰਹੇ ਆ, ਕਿਉਂਕਿ ਅਸੀਂ ਪਾਕਿਸਤਾਨ ਤੋਂ ਆਏ ਹੋਏ ਹਾਂ, ਕੀ ਅਸੀਂ ਚੀਨ ਦੇ ਵਾਸੀ ਹਾਂ? ਇਹ ਮਹਿਸੂਸ ਕਰ ਰਹੇ ਸੀ ਵੀ ਅਸੀਂ ਭਾਰਤ ਦੇਸ਼ ਦੇ ਵਾਸੀ ਹਾਂ ਅਤੇ ਸਾਨੂੰ ਸਾਡੇ ਦੇਸ਼ ਦੀ ਰਾਜਧਾਨੀ ਆ ਜਿਹੜੀ, ਉੱਥੇ ਹੀ ਜਾਣ ਤੋਂ ਜਿਹੜੀ ਸਰਕਾਰ ਰੋਕਦੀ ਰੋਕ ਰਹੀ ਆ, ਇਹ ਮਹਿਸੂਸ ਕਰ ਰਹੇ ਸੀਗੇ।
ਤੇ ਹੁਣ ਇਲਾਜ ਹੋ ਗਿਆ ਕਿ ਰਾਡਾਂ ਪਈਆਂ ਨੇ?
ਹਾਂਜੀ, ਇਲਾਜ ਰਾੜਾਂ ਪਈਆਂ ਨੇ ਜੀ, ਕੁਝ ਟਾਂਕੇ ਅੱਜ ਖੁੱਲ੍ਹੇ ਨੇ ਅਤੇ ਕੁਝ ਹਾਲੇ ਜਿਹੜੇ ਜਿੱਥੇ ਉਹ ਬਰਸਟ ਵੱਜਿਆ ਸੀ ਉਹ ਕਾਫੀ ਹਾਲੇ ਨਾਜ਼ੁਕ ਆ ਟਾਂਕੇ ਜਿਹੜੇ, ਉਹ ਸ਼ਾਇਦ ਹਫ਼ਤਾ ਦਸ ਦਿਨ ਲੱਗਣਗੇ ਸ਼ਾਇਦ ਖੁੱਲ੍ਹਣ ਲੱਗਿਆ।
ਤੇ ਇਲਾਜ ਦੌਰਾਨ ਹੀ ਤੁਸੀਂ ਆਪਣੇ ਸਾਥੀਆਂ ਦੇ ਵਿੱਚ ਆ ਗਏ ਹੋ?
ਹਾਂਜੀ ਬਿਲਕੁਲ ਜੀ, ਸਾਡੇ ਬਹੁਤ ਹੀ ਜਿਹੜੇ ਜੁਝਾਰੂ ਸਾਥੀ ਕਰਨੈਲ ਸਿੰਘ, ਜਿਹੜੇ ਕਿ ਤੇਰਾਂ ਤਰੀਕ ਤੋਂ ਹੀ ਡਟੇ ਹੋਏ ਸਨ ਆਪਣੇ khanauri border ਦੇ ਉੱਤੇ, ਉਹ ਦਿਨ ਦੀ ਡਿਊਟੀ ਦੇ ਨਾਲ ਰਾਤ ਨੂੰ ਟਰਾਲੀ ਦੀ ਰਾਖੀ ਵੀ ਕਰਦੇ ਸਨ, ਟਰਾਲੀ 'ਚ ਵੀ ਰਹਿੰਦੇ ਸੀ ਉਹ, ਅਤੇ ਲਗਾਤਾਰ ਉੱਥੇ ਰਹਿੰਦਿਆਂ ਜਦੋਂ ਧੂੰਆਂ ਦਾ ਉੱਥੇ ਮਾਹੌਲ ਜਿਹੜਾ ਆ ਉਹ ਐਸਾ ਹੋ ਗਿਆ ਵੀ ਜਿਹੜੇ ਲਾ ਅੱਗੇ ਨਹੀਂ ਸੀ ਜਾਂਦੇ ਉਹਨਾਂ ਨੂੰ ਵੀ ਉਹ ਧੂੰਏ ਨਾਲ ਜਿਹੜਾ ਸਾਹ ਦੀ ਪ੍ਰੋਬਲਮ ਆ ਰਹੀ ਸੀ। ਅਤੇ ਕਿਉਂਕਿ ਜਦੋਂ ਬੱਚੇ ਅੱਗੇ ਜਾਂਦੇ ਆ ਅਤੇ ਬਜ਼ੁਰਗ ਵੀ ਸਾਡੇ ਪਿੱਛੇ ਜਾਂਦੇ ਆ ਸਾਨੂੰ ਦੇਖਣ ਦੇ, ਚਾਹੇ ਉਹ ਅੱਗੇ ਹੋ ਕੇ ਨਹੀਂ ਜਾਂਦੇ, ਪਰ ਉਹ ਉੱਥੋਂ ਤੱਕ ਵੀ ਉਹਨਾਂ ਦੇ ਜਿਹੜੇ ਗੋਲੇ ਆ ਮਾਰ ਕਰਦੇ ਪਿੱਛੇ ਟਰੈਕਟਰਾਂ ਤੱਕ। ਅਤੇ ਉੱਥੇ ਜਿਹੜੇ ਧੂੰਏ ਨਾਲ ਆ ਬਹੁਤ ਸਾਰੇ ਜਿਹੜੇ ਸਾਡੇ ਬਜ਼ੁਰਗ ਨੇ ਉਹਨਾਂ ਦੀ ਮਤਲਬ ਕਿ ਸਾਹ ਦੀ ਪ੍ਰੋਬਲਮ ਨਾਲ ਨਾਲ ਉਹਨਾਂ ਦੀ ਜਿਹੜੇ ਮੌਤ ਹੋ ਰਹੀ ਹੈ।
ਵਿਕਰਮ ਜੀ, ਕਿਸਾਨ ਜਿਹੜੇ ਨੇ, ਜਿਹੜੇ ਆਮ ਕਿਸਾਨ ਨੇ, ਆਗੂਆਂ ਨੂੰ ਇੱਕ ਪਾਸੇ ਕਰ ਦਈਏ, ਜੇਕਰ ਜੇਕਰ ਆਮ ਕਿਸਾਨਾਂ ਦੀ ਗੱਲ ਕਰੀਏ, ਅੱਗੇ ਜਾ ਰਹੇ ਨੇ, ਇੰਜਰਡ ਹੋ ਰਹੇ ਨੇ, ਸ਼ਹੀਦੀਆਂ ਲੈ ਰਹੇ ਨੇ, ਲੇਕਿਨ ਆਗੂਆਂ ਨੂੰ ਲੈ ਕੇ ਵੀ ਕਿਤੇ ਨਾ ਕਿਤੇ ਸਵਾਲ ਜ਼ਰੂਰ ਖੜੇ ਹੋ ਰਹੇ ਨੇ ਕਿ ਕਿਉਂ ਦੋ ਧੜਿਆਂ ਦੇ ਵਿੱਚ ਕਿਸਾਨ ਆਗੂ ਆਪਸ 'ਚ ਵੰਡੇ ਹੋਏ ਨਜ਼ਰ ਆ ਰਹੇ। S K M non political, S K M political, ਇਕੱਠੇ ਹੁੰਦੇ ਤੇ ਸ਼ਾਇਦ ਮਜ਼ਬੂਤੀ ਨਾਲ ਆਪਣੀ ਆਵਾਜ਼ ਚੁੱਕ ਸਕਦੇ ਸੀ।
ਦੇਖੋ ਜੀ, ਇਹੀ ਵੇਲਾ ਲੋਕਾਂ ਨੂੰ ਇਹ ਪਛਾਣਨ ਦਾ ਵੀ ਜਿਹੜੀਆਂ ਜਥੇਬੰਦੀਆਂ ਨੇ ਉਹ ਕਿਹੜੀਆਂ ਮਤਲਬ ਕਿ ਅੱਗੇ ਹੋ ਕੇ ਲੜਦੀਆਂ, ਲੋਕਾਂ ਦੇ ਸਿਰਫ ਬੱਚੇ ਨਹੀਂ ਮਨਾ ਮਰਾਉਂਦੀ। ਕਿਉਂਕਿ ਮੈਂ ਖੁਦ ਬੀਕੇਯੂ ਕ੍ਰਾਂਤੀਕਾਰੀ ਦਾ ਬਲਾਕ ਪ੍ਰਧਾਨ ਆ ਅਤੇ ਮੈਂ ਆਪਣੇ ਬੱਚੇ ਜਿਹੜੇ ਸਾਡੇ ਨੌਜਵਾਨ ਸੀ ਉਹਨਾਂ ਦੇ ਨਾਲ ਅਸੀਂ ਅੱਗੇ ਹੋ ਕੇ ਉਹਨਾਂ ਨੂੰ ਰੋਕਣ ਦੇ ਵਿੱਚ ਅਸੀਂ ਪੂਰਾ ਜ਼ੋਰ ਲਾਇਆ ਵੀ ਤੁਸੀਂ ਅੱਗੇ ਨਾ ਵਧੋ, ਵੀ ਉਹਨਾਂ ਦੀ ਜਿੱਥੇ ਤੱਕ ਫਾਇਰਿੰਗ ਦੀ ਰੇਂਜ ਆ ਉਹਦੇ ਤੋਂ ਪਿੱਛੇ ਰਹੋ। ਅਸੀਂ ਸਾਡੇ ਜਥੇਬੰਦੀ ਕਦੀ ਵੀ ਇਹ ਨਹੀਂ ਚਾਹੁੰਦੀ ਵੀ ਲੋਕਾਂ ਦੇ ਬੱਚੇ ਮਰਨ ਅਤੇ ਅਸੀਂ ਆਪਣੇ ਪਿੱਛੇ ਲੀਡਰੀਆਂ ਚਮਕਾਈਏ।
ਲੇਕਿਨ ਤੁਹਾਨੂੰ ਨਹੀਂ ਲੱਗਦਾ ਕਿ EGO ਛੱਡ ਦੇਣੀ ਚਾਹੀਦੀ ਹੈ, ਸਾਰਿਆਂ ਨੂੰ ਇਕੱਠੇ ਹੋ ਜਾਣਾ ਚਾਹੀਦਾ?
ਹਾਂਜੀ, ਬਿਲਕੁਲ EGO ਛੱਡ ਦੇਣੀ ਚਾਹੀਦੀ ਆ, ਕਿਉਂਕਿ ਜਦੋਂ ਸੰਘਰਸ਼ ਹੁੰਦੇ ਆ ਉਦੋਂ ਲੀਡਰ ਵੱਡੇ, ਕੋਈ ਪਾਰਟੀਆਂ ਜਾਂ ਕੋਈ ਜਥੇਬੰਦੀਆਂ ਵੱਡੀਆਂ ਨਹੀਂ ਹੁੰਦੀਆਂ, ਉਦੋਂ ਲੋਕ ਵੱਡੇ ਹੁੰਦੇ ਆ। ਅਤੇ ਇਸ ਕਰਕੇ ਮੈਨੂੰ ਲੱਗਦਾ ਵੀ ਸਾਰੀਆਂ ਹੀ ਜਥੇਬੰਦੀਆਂ ਨੂੰ ਲੋਕਾਂ ਦੇ ਹਿੱਤ ਵਿੱਚ, ਮਤਲਬ ਕਿ ਲੋਕ ਸੰਘਰਸ਼ ਬਣ ਚੁੱਕਾ ਆ, ਅਤੇ ਆਪਣੀ ਜਿਹੜੀ EGO ਤਿਆਗ ਕੇ ਅਤੇ ਇਸ ਵਿੱਚ ਬਹੁਤ ਜਿਹੜਾ ਉਸਾਰੂ ਰੋਲ ਨਿਭਾਉਣਾ ਚਾਹੀਦਾ ਜੀ।
ਹਾਂ, ਕਿਉਂਕਿ ਅੱਜ ਅਸੀਂ ਤੁਹਾਡੀ ਗੱਲ ਕਰੀਏ, ਅੱਜ ਅਸੀਂ ਐਸਕੇਐਮ ਨੂੰ ਵੀ ਸੁਣਿਆ ਪਿਛਲੇ ਦਿਨਾਂ ਦੇ ਵਿੱਚ, ਐਸਕੇਐਮ ਦੇ ਆਗੂ ਆਏ, ਉਗਰਾਹਾਂ ਆਏ, ਹੋਰ ਆਏ। ਅੱਜ Shambhu Border ਦੇ ਉੱਪਰ ਜਿਹੜੇ ਹੋਰ ਕਿਸਾਨ ਡਟੇ ਹੋਏ ਸੀ, ਉਹਨਾਂ ਦੇ ਆਗੂਆਂ ਨੇ ਵੀ ਪ੍ਰੈਸ ਕਾਨਫਰੰਸ ਕੀਤੀ। ਉਹ ਕਹਿੰਦੇ ਅਸੀਂ ਮੁਲਾਕਾਤਾਂ ਬੜੀਆਂ ਕੀਤੀਆਂ, ਐਸਕੇਐਮ ਕਹਿੰਦਾ ਅਸੀਂ ਵੀ ਮੁਲਾਕਾਤਾਂ, ਰਜ਼ਾਮੰਦਗੀ ਨਹੀਂ ਹੋਈ। ਆਖਿਰ ਇਹੋ ਜਿਹਾ ਕੀ ਹੋ ਗਿਆ ਕਿ ਆਗੂ ਆਪਸ 'ਚ ਇਕੱਠੇ ਨਹੀਂ ਹੋਏ, ਜਦਕਿ ਕਿਸਾਨ ਸਾਰੇ ਇਕੱਠੇ ਨਜ਼ਰ ਆ ਰਹੇ ਨੇ?
ਦੇਖੋ, ਪਹਿਲੀ ਤਾਂ ਗੱਲ ਇਹ ਆ ਕਿ ਜਿਹੜੇ ਕਹਿੰਦੇ ਸੀ ਕਿ ਸਾਨੂੰ ਦੁਆਦਾ ਨਹੀਂ ਭੇਜਿਆ ਫਲਾਣਾ, ਦੁਆਦੇ ਵਾਲੀ ਦੱਸੋ ਇਹਦੇ 'ਚ ਕਿਹੜੀ ਗੱਲ ਆ? ਸਾਰਿਆਂ ਦਾ ਸੰਘਰਸ਼ ਇੱਕ ਆ, ਜਥੇਬੰਦੀ ਸਾਰਾ, ਉਹਨਾਂ ਨੂੰ ਆਪਸ ਚਾਹੀਦਾ ਸੀਗਾ ਵੀ ਆਪਾਂ ਇਕੱਠੇ ਹੋ ਕੇ ਜਦੋਂ ਬਾਰਡਰ ਅੱਗੇ ਸਾਰਿਆਂ ਨੂੰ ਹੋਣਾ ਚਾਹੀਦਾ। ਨੰਬਰ ਦੋ, ਜਿਹੜੇ ਕਹਿੰਦੇ ਸਾਨੂੰ ਮੈਸੇਜ ਦਿੱਤਾ, ਅੱਜ ਉਹ ਖੁਲਾਸੇ ਕਰਤੇ, ਮੀਟਿੰਗਾਂ ਦਾ ਬਕਾਇਦਾ ਦੱਸਦੇ ਆ ਵੀ ਫਲਾਣੇ ਵੀ ਮੀਟਿੰਗ ਮਰਦਾਂ ਪਰ ਹੋਈ ਸੀ, ਸਾਰਾ ਬਕਾਇਦਾ ਡੇ ਟੂ ਡੇ ਦੱਸਿਆ। ਫਿਰ ਉਹ ਤੁਸੀਂ ਦੱਸੋ ਵੀ ਝੂਠ ਕੌਣ ਸੱਚ ਕੌਣ। ਨੰਬਰ ਦੋ, ਜਿਹੜੇ ਸਾਡੇ ਇਹ ਆਗੂ ਨੇ ਸੰਘਰਸ਼ ਲੜ ਰਹੇ ਨੇ, Shambhu Border ਹੋ ਗਿਆ, khanauri border ਹੋ ਗਿਆ, ਇਹ ਲੋਕਾਂ ਦੇ ਵਿੱਚ ਆਪ ਜਿਹੜੇ ਨੌਜਵਾਨ ਨੇ, ਜਿੱਦਾਂ ਇਹ ਮੇਰਾ ਵੀਰ ਜ਼ਖਮੀ ਹੋਇਆ, ਇਹ ਵੀ ਦੱਸ ਰਹੇ ਸੀਗੇ, ਇਹ ਆਪ ਦੱਸ ਰਹੇ ਉਹਨਾਂ ਬੱਚਿਆਂ ਨੂੰ ਅੱਗੇ ਤੋਂ ਜਾਣ ਤੋਂ ਰੋਕਦੇ ਸੀਗੇ ਤਾਂ ਕਿ ਵੀ ਕਿਸੇ ਦਾ ਨੁਕਸਾਨ ਨਾ ਹੋਵੇ, ਕਿਉਂਕਿ ਬੱਚੇ ਸਾਰੇ ਬੱਚੇ ਆਪਣੇ ਹੀ ਨੇ। ਦੇਖੋ, ਕਿਸੇ ਦਾ ਨੁਕਸਾਨ ਹੁੰਦਾ, ਇਹਦੇ ਸਾਰਾ ਬਹੁਤ ਭਾਰੀ ਗਲਤੀ ਹੋ ਜਾਂਦੀ ਆ।
ਲੇਕਿਨ ਲੱਗਦਾ ਤੁਹਾਨੂੰ ਕਿ ਆਪਸ 'ਚ ਇਕੱਠੇ ਹੋਣਾ ਚਾਹੀਦਾ, ਆਗੂਆਂ ਨੂੰ EGO ਛੱਡ ਦੇਣੀ ਚਾਹੀਦੀ ਹੈ?
ਬਿਲਕੁਲ, EGO ਛੱਡ ਕੇ ਇਹਨਾਂ ਨੂੰ ਹੁਣ ਵੀ ਚਾਹੀਦਾ। ਦੇਖੋ, ਮਤਭੇਦ ਸਾਰੇ ਇੱਕ ਪਾਸੇ, ਆਪਣਾ ਸੰਘਰਸ਼ ਇੱਕ ਆ, ਸਾਰਿਆਂ ਨੂੰ ਇਕੱਠੇ ਹੋ ਕੇ ਰਲ ਮਿਲ ਕੇ ਇਹ ਸੰਘਰਸ਼ ਲੜਨਾ ਚਾਹੀਦਾ।
ਬਿਲਕੁਲ, ਦੇਖੋ ਵੱਡੀ ਗੱਲ ਆਖੀ ਹੈ ਕਿ ਸੰਘਰਸ਼ ਇੱਕੋ ਹੈ, ਮੰਗਾਂ ਇੱਕੋ ਹੈ, ਫਿਰ ਇਨ ਮੰਗਾਂ ਨੂੰ ਲੈ ਕੇ ਕਿਉਂ ਆਗੂ ਜਿਹੜੇ ਨੇ ਉਹ ਅੱਡ ਅੱਡ ਤੁਰੇ ਫਿਰਦੇ ਨੇ? ਹੁਣ ਇੱਕ ਵੱਡਾ ਸਵਾਲ ਹੈ, ਵੇਖਣ ਵਾਲੀ ਗੱਲ ਰਹੇਗੀ ਕਿ ਆਗੂ ਜਿਹੜੇ ਨੇ ਇਸ ਸਵਾਲ ਨੂੰ ਕਿਸ ਲਹਿਜ਼ੇ ਦੇ ਵਿੱਚ ਲੈਂਦੇ ਹੋਏ ਨਜ਼ਰ ਆਉਣਗੇ। ਕੈਮਰਾ ਪਰਸਨ ਆਨੰਦ ਦੇ ਨਾਲ ਵਿਨੀਤ ਕਪੂਰ, Dainik Savera ਟੀਵੀ, ਪਟਿਆਲਾ।